ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ Chouhan dairy farm ਤੇ। ਜੋ ਵੀਰ ਪਹਿਲੀ ਵਾਰ ਆਪਣੇ ਇਸ ਚੈਨਲ ਤੇ ਵੀਡੀਓ ਵੇਖ ਰਿਹਾ, ਉਹ ਜਰੂਰ subscribe ਕਰਨ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਦਿੱਤਾ ਹੋਇਆ Facebook page, Insta I D ਤੇ WhatsApp channel ਦਾ, ਤੁਸੀਂ ਉਹਨਾਂ ਨੂੰ ਜਾ ਕੇ ਫੋਲੋ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਅਗਰ ਤੁਸੀਂ ਵੀ ਆਪਣੀ ਕੋਈ ਵੀਡੀਓ ਪਵਾਉਣੀ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਪੂਰੀ ਡਿਟੇਲ ਸਹਿਤ WhatsApp ਕਰ ਸਕਦੇ ਹੋ ਜੀ। ਜੋ ਨੀਚੇ ਵਾਲਾ ਨੰਬਰ ਹੈ, ਇਸ ਮਾਲਕ ਦਾ ਨੰਬਰ ਹੈ। ਜੋ ਅੱਜ ਦੀ ਇਹ ਵੀਡੀਓ ਹੋਣ ਜਾ ਰਹੀ ਹੈ, ਇਹ ਜੀਂਦ ਇਲਾਕੇ ਦੀ ਹੈ ਜੀ। ਇੱਥੇ ਇਸ ਵੀਰ ਕੋਲ ਬਹੁਤ ਸੋਹਣੀ ਮੱਝ, ਜੋ ਕਿ ਦੂਸਰੇ ਸੂਏ ਆ, ਵਿਕਾਊ ਹੈ, ਤੇ ਬਾਈ ਜੀ ਦੇ ਦੱਸਣ ਅਨੁਸਾਰ ਬਾਰਾਂ ਲੀਟਰ ਦੁੱਧ ਦੱਸਿਆ ਜਾ ਰਿਹਾ, ਤੇ ਜੋ ਇਸ ਵੀਰ ਦੀ ਡਿਮਾਂਡ ਹੈ ਉਹ ਹੈ ਇੱਕ ਲੱਖ ਬਾਈ ਹਜ਼ਾਰ ਰੁਪਏ। ਜੋ ਵੀ ਵੀਰ ਖਰੀਦਣ ਦਾ ਚਾਹਵਾਨ ਹੈ, ਇੱਛੁਕ ਹੈ, ਉਹ ਬਾਈ ਜੀ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ, ਸਤਾਨਵੇਂ ਦੋ ਤਿਰਾਸੀ ਉਨਾਨਵੇਂ ਨੌ ਸਤਾਸੀ। ਹਾਂਜੀ, ਸਤਾਨਵੇਂ ਦੋ ਤਿਰਾਸੀ ਉਨਾਨਵੇਂ ਨੌ ਸਤਾਸੀ। ਸਕਰੀਨ ਦੇ ਉੱਪਰ ਵੀ ਆਪਾਂ ਇਸ ਮਾਲਕ ਦਾ ਨੰਬਰ ਦਿੱਤਾ ਹੋਇਆ, ਤੁਸੀਂ ਇਸ ਤੇ ਸੰਪਰਕ ਕਰਕੇ ਮੁੱਲ ਤੈਅ ਕਰ ਸਕਦੇ ਹੋ। ਬਾਕੀ ਜੋ ਵੀਰ ਦੀ ਡਿਮਾਂਡ ਹੈ ਉਹ ਹੈ ਇੱਕ ਲੱਖ ਬਾਈ ਹਜ਼ਾਰ ਰੁਪਏ। ਦੂਸਰੇ ਸੂਏ ਹੈ ਜੀ। ਵੀਰ ਦੇ ਦੱਸਣ ਅਨੁਸਾਰ ਬਾਰਾਂ ਲੀਟਰ ਦੁੱਧ ਦੱਸਿਆ ਜਾ ਰਿਹਾ, ਤੇ ਬਾਕੀ ਤੁਸੀਂ ਖੁਦ ਵੇਖ ਸਕਦੇ ਹੋ, ਮੱਝ ਬਹੁਤ ਸੋਹਣੀ ਹੈ, ਲੇਵੇ ਪੱਖੋਂ ਵੇਖ ਸਕਦੇ ਹੋ, ਕਾਫੀ ਹੈਵੀ weight ਦੀ ਮੱਝ ਹੈ ਜੀ। ਤੇ ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਜਰੂਰ subscribe ਕਰਿਓ, ਤੇ ਜੋ ਡਿਸਕ੍ਰਿਪਸ਼ਨ ਦੇ ਵਿੱਚ Insta I D, Facebook page, WhatsApp channel ਦੇ ਲਿੰਕ ਦਿੱਤੇ ਹੋਏ ਆ, ਉਹਨਾਂ ਨੂੰ ਵੀ ਜਾ ਕੇ ਜਰੂਰ ਫੋਲੋ ਕਰਿਓ। ਮਿਲਦੇ ਹਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।